ਮੇਰੇ ਕੋਲੇ ਇਹੋ ਜਿਹੇ ਵੀ ਐਗਜ਼ਾਮਪਲਾਂ ਨੇ ਕਿ 2-2 ਸਾਲਾਂ 'ਚ ਤਿੰਨ ਤਿੰਨ ਨੌਕਰੀਆਂ, ਪਹਿਲਾਂ ਪਟਵਾਰੀ ਦੀ, ਫਿਰ ਐਸਡੀਓ, ਫਿਰ ਡੀਐਸਪੀ ਦੀ ਵੀ ਮਿਲ ਗਈ। ਹੁਣ ਮੌਕੇ ਮਿਲ ਰਹੇ ਆ, ਤਾਂ ਮੌਕਿਆਂ ਦਾ ਫਾਇਦਾ ਉਠਾਓ। ਜਿਸ ਤਰ੍ਹਾਂ ਰਾਹੁਲ, ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਆਇਆ, ਮੇਰਾ ਇਹੀ ਸੀਗਾ, ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ ਛੱਡ ਕੇ ਕਿਉਂ ਭੱਜੀ ਜਾਂਦੇ ਹਾਂ। ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ, ਉਦੋਂ ਵੀ ਮੈਂ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਆ ਯਾਰ, ਖਾਲੀ ਹੋ ਗਏ ਪਿੰਡਾਂ ਦੇ ਪਿੰਡ। ਫਿਰ ਭਗਤ ਸਿੰਘ ਹੋਰਾਂ ਨੂੰ ਕੀ ਜਵਾਬ ਦਈਏ ਫਿਰ, ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ 23-23 ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ੍ਹ ਗਏ, ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਰਸੀ ਜਾਂਦੇ ਹਾਂ ਵੀ ਲੈ ਜਾਓ ਜੀ। ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ? ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ, ਜੇ ਉਹਨਾਂ ਕੋਲ ਹੀ ਜਾਣਾ ਸੀ ਜਾ ਕੇ ਉੱਥੇ। ਜਾਂ ਤਾਂ ਕੋਈ ਧਰਤੀ 'ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਹੈ, ਲਗਭਗ ਹਰ ਦੂਜੇ ਤੀਜੇ ਪਿੰਡ 'ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਡੇ 'ਚ ਘਾਟ ਕੀ ਰਹਿ ਗਈ? ਕਿਉਂ ਭੱਜਣ ਲੱਗ ਗਏ ਸੀ? ਘਾਟ ਰਹਿ ਗਈ ਸਿਸਟਮ ਦੀ। ਸਿਸਟਮ ਜਿਹੜਾ ਸੀਗਾ ਸਾਨੂੰ ਉਹ ਸਾਥ ਨਹੀਂ ਦੇ ਰਿਹਾ ਸੀ। ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਭੁਗਤੇ, ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਭੁਗਤਿਆ। ਸਾਨੂੰ ਮਜਬੂਰ ਹੋਣਾ ਪੈ ਗਿਆ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਵੇਚ ਕੇ, ਚਲੋ ਚਲੋ ਚੱਲੀਏ ਯਾਰ। ਫਿਰ ਜਦੋਂ, ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ, ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਵੀ ਫੇਲ ਹੋ ਗਿਆ ਵੀ ਹੁਣ ਉਹ ਇੱਧਰ ਆ ਗਿਆ ਨਾ। ਬੜਾ ਵਧੀਆ ਚੱਲ ਰਿਹਾ ਸੀ, bollywood ਤੱਕ ਦਾ ਸਫ਼ਰ ਹੋ ਗਿਆ ਸੀ। ਆ ਮੇਰੇ ਨਾਲ ਆਇਆ ਅੱਜ ਕਰਮਜੀਤ ਅਨਮੋਲ, ਇਹ ਸਾਡੇ ਨਾਲ ਜੁਗਨੂ 'ਚ ਜਾਂਦੇ ਹੁੰਦੇ ਸੀ, ਅੱਜ ਫਿਲਮਾਂ 'ਚ ਕਾਮਯਾਬੀਆਂ ਨੇ, ਸਾਰੀ ਟੀਮ ਸਾਡੀ ਹੋਈ ਹੈ। ਤੋ ਪਰ ਮੈਂ ਇਹ ਸੋਚਦਾ ਸੀ, ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਤੇ ਲੋਕਾਂ ਦੇ ਚੁੱਲ੍ਹਿਆਂ 'ਚ ਤਾਂ ਅੱਗ ਬੁਝੀ ਜਾਂਦੀ ਹੈ। ਭੁੱਖੇ ਢਿੱਡ ਹਾਸਾ ਚੰਗਾ ਲੱਗਦਾ ਜੀ? ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਮੈਂ ਕਿਹਾ ਯਾਰ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ। ਹਾਲਾਂਕਿ ਬਾਹਲੇ ਵੱਡੇ ਸੀ ਉਹ, ਮਤਲਬ ਲੱਗਦੇ ਸੀ, ਬਾਅਦ ਚ ਪਤਾ ਲੱਗਿਆ ਵੀ ਐਡੇ ਹੈ ਨਹੀਂ ਸੀ ਉਹ, ਲੱਗਦੇ ਬਹੁਤ ਵੱਡੇ ਸੀ ਵੀ ਇਹ ਨਹੀਂ ਹਾਰਦੇ ਹੁੰਦੇ ਓਏ, ਹੈਨਾ।